ਜਗਬਾਣੀ ਟੀਵੀ ਦੇਖ ਰਹੇ ਹੋ ਤੁਸੀਂ ਅਤੇ ਮੈਂ ਹਾਂ ਕੁਲਵਿੰਦਰ ਮਾਹੀ ਔਰ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ। ਲੁਧਿਆਣਾ ਦੇ ਵਿੱਚ ਹੜਕੰਪ ਮਚ ਗਿਆ, ਪੁਲਿਸ ਨੂੰ ਭਾਜੜਾਂ ਪੈ ਗਈਆਂ। ਤੁਹਾਨੂੰ ਦੱਸ ਦਈਏ ਕਿ ਹੈਂਡ ਗ੍ਰਨੇਡ ਮਿਲਿਆ ਹੈ। ਦੋ ਬਾਈਕ ਸਵਾਰਾਂ ਦੇ ਕੋਲੋਂ ਇਹ ਹੈਂਡ ਗ੍ਰਨੇਡ ਬਰਾਮਦ ਕੀਤਾ ਗਿਆ ਹੈ। ਨਾਕੇ ਦੇ ਉੱਤੇ ਪੁਲਿਸ ਅ, ਖੜੀ ਸੀ, ਪੀਸੀਆਰ ਦੀ ਜੋ ਅ, ਪੁਲਿਸ ਪਾਰਟੀ ਹੈ ਉਸ ਦੇ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਅ, ਜਦੋਂ ਅ, ਨਾਕੇ ਦੇ ਉੱਤੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਬਾਈਕ ਸਵਾਰਾਂ ਦੇ ਕੋਲ ਅ, ਕੁਝ ਸ਼ੱਕੀ ਸਮਾਨ ਹੋ ਸਕਦਾ ਹੈ, ਤਾਂ ਬਾਈਕ ਸਵਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਸੇ ਦੌਰਾਨ ਇੱਕ ਬਾਈਕ ਸਵਾਰ ਉਥੋਂ ਬਾਈਕ ਭਜਾ ਕੇ ਲੈ ਜਾਂਦਾ, ਜਦੋਂ ਕਿ ਦੂਸਰਾ ਸਾਥੀ ਉਸ ਦਾ ਕਾਬੂ ਕਰ ਲਿਆ ਜਾਂਦਾ ਹੈ। ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਕੋਲੋਂ ਹੈਂਡ ਗ੍ਰਨੇਡ ਬਰਾਮਦ ਹੁੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਭਾਜੜਾਂ ਪੈ ਜਾਂਦੀਆਂ ਨੇ। ਦੱਸ ਦਈਏ ਕਿ ਹਾਈਵੇ ਦੇ ਕੋਲ ਲੁਕੋ ਕੇ ਰੱਖਿਆ ਹੋਇਆ ਸੀ ਇਹ ਹੈਂਡ ਗ੍ਰਨੇਡ, ਜੋ ਮੁਕਤਸਰ ਤੋਂ ਅ, ਲੁਧਿਆਣੇ ਲਿਆਂਦਾ ਗਿਆ ਸੀ ਔਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਹੋ ਸਕਦੀ ਹੈ। ਤਾਂ ਵੱਡੀਆਂ ਵੱਡੀ ਖਬਰ ਹੈ ਕਿਉਂਕਿ ਅ, ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਨੇ ਜਿਨ੍ਹਾਂ ਦੇ ਵਿੱਚ ਹੈਂਡ ਗ੍ਰਨੇਡ ਦਾ ਇਸਤੇਮਾਲ ਹੋਇਆ, ਤਾਂ ਇਸ ਨੂੰ ਲੈ ਕੇ ਵੀ ਅ, ਸਵਾਲ ਖੜੇ ਹੋ ਰਹੇ ਨੇ ਕਿ ਸ਼ਾਇਦ ਲੁਧਿਆਣਾ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਿਤੇ ਹੋਰ ਵੱਡੀ ਵਾਰਦਾਤ ਕਰਨ ਦੀ ਤਿਆਰੀ ਸੀ। ਔਰ ਫਿਲਹਾਲ ਜਦੋਂ ਪੁਲਿਸ ਨੂੰ ਇਹ ਹੈਂਡ ਗ੍ਰਨੇਡ ਬਰਾਮਦ ਹੁੰਦਾ ਹੈ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਹਰ ਵਾਹਨ ਦੀ ਤਲਾਸ਼ੀ ਲਈ ਜਾ ਰਹੀ ਹੈ। ਲਗਾਤਾਰ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਅ, ਪੂਰੀ ਘੇਰਾਬੰਦੀ ਇਲਾਕੇ ਦੀ ਕੀਤੀ ਗਈ ਹੈ ਔਰ ਉੱਥੇ ਹਰ ਅ, ਨਿਕਲਣ ਵਾਲੇ ਵਾਹਨ ਦੀ ਤਲਾਸ਼ੀ ਪੁਲਿਸ ਦੇ ਵੱਲੋਂ ਲਈ ਜਾ ਰਹੀ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਹੈ, ਲੁਧਿਆਣਾ ਦੇ ਵਿੱਚ ਪੁਲਿਸ ਨੂੰ ਹੈਂਡ ਗ੍ਰਨੇਡ ਬਰਾਮਦ ਹੋਇਆ, ਵੱਡੀ ਸਫਲਤਾ ਕਹੀ ਜਾ ਸਕਦੀ ਹੈ ਕਿਉਂਕਿ ਅ, ਜੇਕਰ ਇਹ ਹੈਂਡ ਗ੍ਰਨੇਡ ਅ, ਜੋ ਅ, ਥਾਂ ਉਹਨਾਂ ਦੇ ਵੱਲੋਂ ਮਿੱਥੀ ਗਈ ਸੀ, ਜੇਕਰ ਉੱਥੇ ਤੱਕ ਪਹੁੰਚ ਜਾਂਦਾ ਤਾਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਹੋ ਸਕਦੀ ਸੀ। ਤਾਂ ਲੁਧਿਆਣਾ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਨਰਿੰਦਰ ਮਹਿੰਦਰੂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪਤਾ ਕਰਦੇ ਹਾਂ ਕਿ ਆਖਿਰ ਕਿਸ ਸਮੇਂ ਪੂਰੀ ਘਟਨਾ ਵਾਪਰਦੀ ਹੈ, ਕਿਉਂਕਿ ਤਸਵੀਰਾਂ ਅ, ਜੋ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਰਾਤ ਦੇ ਨਾਕੇ ਦੀਆਂ ਤਸਵੀਰਾਂ। ਤਾਂ ਅ, ਮਹਿੰਦਰੂ ਜੀ, ਕੀ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ, ਕੀ ਅਪਡੇਟ ਹੈ?
ਅਹ ਦੇਖੋ, ਇਹ ਜਿਹੜੇ ਤਿੰਨ ਦੋਸ਼ੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਇਹਨਾਂ ਦੀ ਪਹਿਚਾਣ ਜਿਹੜੀ ਹੈ ਕੁਲਦੀਪ ਸਿੰਘ ਆ, ਪ੍ਰਵਿੰਦਰ ਸਿੰਘ ਆ, ਅਹ ਰਮਨੀਕ ਸਿੰਘ ਹੋਈ ਆ। ਹਾਲਾਂਕਿ ਦੋ ਫਰਾਰ ਦੱਸੇ ਜਾ ਰਹੇ ਨੇ, ਸ਼ੇਖਰ ਤੇ ਅਜੇ ਜਿਹੜੇ ਨੇ ਦੋ ਫਰਾਰ ਦੱਸੇ ਜਾ ਰਹੇ ਨੇ। ਤੇ ਲੁਧਿਆਣਾ ਜਿਹੜਾ ਅਹ ਦਿੱਲੀ ਹਾਈਵੇ ਹੈਗਾ ਵਾ, ਉੱਥੇ ਇਹ ਜਿਹੜੀ ਆ ਗ੍ਰਨੇਡ ਜਿਹੜਾ ਇਹਨਾਂ ਕੋਲ ਬਰਾਮਦ ਕੀਤਾ ਗਿਆ ਵਾ। ਪੁਲਿਸ ਨੇ ਇਹ ਵੀ ਐਫ ਐਸ ਦੇ ਵਿੱਚ ਲਿਖਿਆ ਕਿ ਇਹ ਜਿਹੜਾ ਵਾ ਗ੍ਰਨੇਡ ਜਿਹੜਾ ਵਾ ਇੱਕ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਬਲਾਸਟ ਕਰਨ ਦੀ ਜਿਹੜੀ ਹੈ ਯੋਜਨਾ ਬਣਾ ਰਹੇ ਸੀ, ਜਾਂ ਇਹਨਾਂ ਨੇ ਖੁਦ ਬਲਾਸਟ ਕਰਨਾ ਸੀ ਜਾਂ ਕਿਸੇ ਵਿਅਕਤੀ ਕੋਲ ਇਹਨਾਂ ਨੇ ਇਹ ਬਲਾਸਟ ਕਰਾਉਣਾ ਸੀ। ਤਾਂ ਮਾਹੌਲ ਖਰਾਬ ਕਰਨ ਦੀ ਜਿਹੜੀ ਆ ਪੰਜਾਬ ਦਾ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀ। ਤਾਂ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਜਿਹੜੀ ਹੁਣ ਹਾਸਲ ਕਰ ਲਈ ਆ। ਇਹ ਸਾਰੇ ਜਿਹੜੇ ਦੋਸ਼ੀ ਜਿਹੜੇ ਫੜੇ ਗਏ ਨੇ, ਇਹ ਸਾਰੇ I S I Pakistan agency ਦੇ ਸੰਪਰਕ ਦੇ ਵਿੱਚ ਸੀਗੇ। ਤਾਂ ਇਹ ਵੀ ਦੱਸ ਦਿੰਦੇ ਕਿ ਕੱਲ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਲੁਧਿਆਣਾ ਦੇ ਵਿੱਚ ਪਹੁੰਚੇ ਨੇ।
ਹੂੰ
ਉਸ ਤੋਂ ਪਹਿਲਾਂ ਇਹ ਪੁਲਿਸ ਨੇ ਇੱਕ ਵੱਡੀ ਜਿਹੜੀ ਹੈ ਕਾਮਯਾਬੀ ਹਾਸਲ ਕੀਤੀ ਹੈਗੀ ਆ। ਸ਼ਿਵਪੁਰੀ ਚੌਂਕ ਜਿਹੜਾ ਲੁਧਿਆਣਾ ਦਿੱਲੀ ਹਾਈਵੇ ਦੇ ਵਿੱਚ ਪੈਂਦਾ ਵਾ, ਉੱਥੇ ਇਹ ਜਿਹੜੀ ਆ ਪੁਲਿਸ ਨੇ ਗ੍ਰਿਫਤਾਰ ਕਰਕੇ ਇਹਨਾਂ ਤੋਂ ਗ੍ਰਨੇਡ ਜਿਹੜਾ ਬਰਾਮਦ ਕੀਤਾ ਵਾ।
ਜੀ ਨਰਿੰਦਰ ਜੀ, ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਮੁਕਤਸਰ ਸਾਈਡ ਤੋਂ ਇਹ ਲੁਧਿਆਣਾ ਲਿਆਂਦਾ ਗਿਆ ਹੈਂਡ ਗ੍ਰਨੇਡ, ਤਾਂ ਇਸ ਮਾਮਲੇ ਦੇ ਵਿੱਚ ਕੋਈ ਜਾਣਕਾਰੀ?
ਦੇਖੋ, ਪੁਲਿਸ ਇਸ ਮਾਮਲੇ ਦੇ ਵਿੱਚ ਜਲਦ ਜਿਹੜਾ ਵਾ ਖੁਲਾਸਾ ਕਰ ਸਕਦੀ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਸੀਨੀਅਰ ਅਧਿਕਾਰੀ ਜਿਹੜੇ ਨੇ, ਪੁਲਿਸ ਕਮਿਸ਼ਨਰ ਜਿਹੜੇ ਨੇ, ਉਹ ਪ੍ਰੈਸ ਕਾਨਫਰੰਸ ਕਰ ਸਕਦੇ ਨੇ। ਇਹ ਜਿਹੜੇ ਦੋਸ਼ੀ ਜਿਹੜੇ ਪਕੜੇ ਗਏ ਨੇ, ਸਾਰੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਨੇ, ਮੁਕਤਸਰ ਦੇ ਇੱਕ ਪਿੰਡ ਦੇ ਵਿੱਚ ਇਹ ਰਹਿਣ ਵਾਲੇ ਨੇ। ਇਹ ਇਹ ਵੀ ਪਤਾ ਲੱਗਿਆ ਕਿ ਇਹ ਜੇਲ੍ਹ ਦੇ ਇੱਕ ਕੈਦੀ ਦੇ ਸੰਪਰਕ ਦੇ ਵਿੱਚ ਸੀਗੇ, ਜਿਸ ਨੇ ਦੱਸਿਆ ਸੀ ਕਿ ਇਹ ਗ੍ਰਨੇਡ ਕਿੱਥੇ ਪਿਆ ਵਾ। ਉਸ ਦੇ ਕਹਿਣ ਤੇ ਹੀ ਇਹ ਗ੍ਰਨੇਡ ਜਿਹੜਾ ਵਾ ਲੁਧਿਆਣਾ ਦੇ ਵਿੱਚ ਲੈ ਕੇ ਆਏ ਸੀਗੇ। ਪੁਲਿਸ ਹੁਣ ਇਸ ਮਾਮਲੇ ਦੀ ਪੂਰੀ ਛਾਣਬੀਣ ਕਰ ਰਹੀ ਆ, ਕਿਹਦੇ ਨਾਲ ਇਹ ਸੰਪਰਕ ਦੇ ਵਿੱਚ ਸੀਗੇ, ਕਿਹੜੇ ਕਿਹੜੇ ਜਿਹੜੇ ਇਹਨਾਂ ਤੋਂ ਫੋਨ ਬਰਾਮਦ ਹੋਏ ਨੇ, ਕਿੰਨਾ ਕਿੰਨਾ ਨੂੰ ਇਹਨਾਂ ਨੇ ਕਾਲ ਕੀਤੀਆਂ ਨੇ। ਸਾਰਾ ਡਾਟਾ ਜਿਹੜਾ ਉਹ ਪੁਲਿਸ ਨੇ ਹੁਣ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਪੁਲਿਸ ਦੀਆਂ ਸੀਨੀਅਰ ਟੀਮਾਂ ਜਿਹੜੀਆਂ ਵਾ ਉਹ ਜਾਂਚ ਕਰ ਰਹੀਆਂ ਨੇ। ਕਈ ਏਜੰਸੀਆਂ ਨੂੰ ਜਿਹੜਾ ਵਾ ਇਸ ਦੇ ਬਾਰੇ ਇਤਲਾਹ ਵੀ ਜਿਹੜੀ ਆ ਪੁਲਿਸ ਨੇ ਦੇ ਦਿੱਤੀ ਆ। ਮੈਂ ਇੱਕ ਵਾਰ ਫਿਰ ਦੱਸਦਾ, ਦਿੱਲੀ ਹਾਈਵੇ ਹੈ ਜਿਹੜਾ ਸ਼ਿਵਪੁਰੀ ਚੌਂਕ ਆ, ਉੱਥੇ ਇਹ ਬਰਾਮਦੀ ਹੋਈ ਆ। ਕੱਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ, ਉਹ ਵੀ ਲੁਧਿਆਣਾ ਦੌਰੇ ਤੇ ਨੇ। ਉਸ ਤੋਂ ਪਹਿਲਾਂ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਆ ਹਾਸਲ ਹੋਈ ਹੈਗੀ ਆ।
ਤੇ ਕਿੰਨੀਆਂ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਹੁਣ ਤੱਕ ਹੋ ਚੁੱਕੀਆਂ ਨੇ?
ਦੇਖੋ, ਤਿੰਨ ਗ੍ਰਿਫਤਾਰੀਆਂ ਜਿਨ੍ਹਾਂ ਦੇ ਨਾਮ ਕੁਲਦੀਪ ਸਿੰਘ ਆ, ਪਰਵਿੰਦਰ ਸਿੰਘ ਆ, ਰਮਨੀਕ ਸਿੰਘ, ਇਹ ਮੁਕਤਸਰ ਦੇ ਰਹਿਣ ਵਾਲੇ ਨੇ। ਇਹ ਤਿੰਨ ਗ੍ਰਿਫਤਾਰ ਕੀਤੇ ਨੇ। ਦੋ ਜਿਹੜੇ ਸ਼ੇਖਰ ਸਿੰਘ ਆ ਅਤੇ ਅਜੇ ਆ, ਇਸ ਦੀ ਹਲੇ ਕੀ ਭਾਲ ਜਾਰੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਸਾਰੀ ਛਾਣਬੀਣ ਕਰ ਰਹੀ ਆ। ਰੇਡ ਜਿਹੜੀ ਹੈ ਕੀਤੀ ਜਾ ਰਹੀ ਹੈ, ਇਹਨਾਂ ਦੇ ਘਰਾਂ ਦੇ ਵਿੱਚ ਵੀ ਪੁਲਿਸ ਵੱਲੋਂ ਰੇਡ ਕੀਤੀ ਜਾਵੇਗੀ। ਘਰ ਦੇ ਨਾਲ ਜਿਹੜੇ ਘਰ ਦੇ ਜਿਹੜੇ ਬਾਕੀ ਮੈਂਬਰ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਉਹਨਾਂ ਦਾ ਕੋਈ ਲਿੰਕ ਕਿਸੇ ਦੇ ਨਾਲ ਤਾਂ ਨਹੀਂ ਹੈ। ਹੁਣ ਪੂਰੇ ਮਾਮਲੇ ਜਿਹੜੀ ਪੁਲਿਸ ਛਾਣਬੀਣ ਕਰ ਰਹੀ ਹੈ, ਏਜੰਸੀਆਂ ਨੂੰ ਵੀ ਜਿਹੜਾ ਵਾ ਜਿਹੜੀਆਂ ਵੱਖ-ਵੱਖ ਏਜੰਸੀਆਂ ਪੁਲਿਸ ਉਸ ਦੇ ਵਿੱਚ ਵੀ ਸੰਪਰਕ ਦੇ ਵਿੱਚ ਨੇ, ਉਹਨਾਂ ਨੂੰ ਵੀ ਇਤਲਾਹ ਜਿਹੜੀ ਹੈ ਪੁਲਿਸ ਨੇ ਦਿੱਤੀ ਹੈ।
ਜੀ ਬਿਲਕੁਲ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਤਾਂ ਇਹ ਸੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਮੁਕਤਸਰ ਤੋਂ ਇਹ ਹੈਂਡ ਗ੍ਰਨੇਡ ਲਿਆਂਦਾ ਗਿਆ ਔਰ ਜੇਲ੍ਹ ਦੇ ਵਿੱਚ ਇੱਕ ਕੈਦੀ ਦੇ ਸੰਪਰਕ ਦੇ ਵਿੱਚ ਆਏ ਸੀ ਇਹ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇਹ ਹੈਂਡ ਗ੍ਰਨੇਡ ਉਸ ਦੀ ਨਿਸ਼ਾਨਦੇਹੀ ਦੇ ਉੱਤੇ ਮੁਕਤਸਰ ਹਾਈਵੇ ਤੋਂ ਚੁੱਕਿਆ ਜਾਂਦਾ, ਕਿਉਂਕਿ ਉੱਥੇ ਲੁਕੋ ਕੇ ਰੱਖਿਆ ਗਿਆ ਸੀ ਔਰ ਉਸ ਤੋਂ ਬਾਅਦ ਇਹ ਲੁਧਿਆਣਾ ਲਿਆਂਦਾ ਜਾਂਦਾ ਹੈ। ਔਰ ਲੁਧਿਆਣਾ ਦੇ ਵਿੱਚ ਕੱਲ ਕਿਉਂਕਿ ਸੀਐਮ ਭਗਵੰਤ ਮਾਨ ਹੁਣਾਂ ਦਾ ਦੌਰਾ ਹੈ, ਤਾਂ ਉਸ ਤੋਂ ਪਹਿਲਾਂ ਇਹ ਪੁਲਿਸ ਦੀ ਵੱਡੀ ਕਾਮਯਾਬੀ ਕਹੀ ਜਾ ਸਕਦੀ ਹੈ ਕਿ ਇਸ ਤਰੀਕੇ ਦੀ ਕਿਸੇ ਵਾਰਦਾਤ ਨੂੰ ਹੋਣ ਤੋਂ ਪਹਿਲਾਂ ਹੀ ਰੋਕ ਦਿੱਤਾ ਗਿਆ ਔਰ ਹੈਂਡ ਗ੍ਰਨੇਡ ਬਰਾਮਦ ਕਰ ਲਿਆ ਗਿਆ। ਪਰ ਫਿਲਹਾਲ ਲੁਧਿਆਣਾ ਦੇ ਵਿੱਚ ਸਖਤੀ ਵਧਾ ਦਿੱਤੀ ਗਈ ਹੈ, ਪੁਲਿਸ ਦੇ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ, ਥਾਂ ਥਾਂ ਤੇ ਨਾਕੇ ਲਗਾ ਦਿੱਤੇ ਗਏ ਨੇ, ਕਿਉਂਕਿ ਇਹ ਵੱਡੀ ਖਬਰ ਹੈ, ਹੈਂਡ ਗ੍ਰਨੇਡ ਬਰਾਮਦ ਹੋਇਆ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ। ਤਾਂ ਦੱਸ ਦਈਏ ਕਿ ਮੁਕਤਸਰ ਦੇ ਰਹਿਣ ਵਾਲਾ ਕੁਲਦੀਪ ਸਿੰਘ, ਜਿਸ ਦੀ ਗ੍ਰਿਫਤਾਰੀ ਹੋਈ ਹੈ, ਦੋ ਹੋਰ ਸਾਥੀਆਂ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਹੈ। ਫਿਲਹਾਲ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਉੱਚ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਸੀਆਈਏ ਸਟਾਫ ਦੇ ਅੰਦਰ ਡੇਰਾ ਜਮਾ ਕੇ ਰੱਖਿਆ ਗਿਆ, ਉਹਨਾਂ ਦੇ ਵੱਲੋਂ ਲਗਾਤਾਰ ਇਹ ਜਾਂਚ ਕੀਤੀ ਜਾ ਰਹੀ ਹੈ। ਔਰ ਜਗਬਾਣੀ ਟੀਵੀ ਦੇਖ ਰਹੇ ਹੋ ਤੁਸੀਂ ਅਤੇ ਮੈਂ ਹਾਂ ਕੁਲਵਿੰਦਰ ਮਾਹੀ ਔਰ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ। ਲੁਧਿਆਣਾ ਦੇ ਵਿੱਚ ਹੜਕੰਪ ਮਚ ਗਿਆ, ਪੁਲਿਸ ਨੂੰ ਭਾਜੜਾਂ ਪੈ ਗਈਆਂ। ਤੁਹਾਨੂੰ ਦੱਸ ਦਈਏ ਕਿ ਹੈਂਡ ਗ੍ਰਨੇਡ ਮਿਲਿਆ ਹੈ, ਦੋ ਬਾਈਕ ਸਵਾਰਾਂ ਦੇ ਕੋਲੋਂ ਇਹ ਹੈਂਡ ਗ੍ਰਨੇਡ ਬਰਾਮਦ ਕੀਤਾ ਗਿਆ ਹੈ। ਨਾਕੇ ਦੇ ਉੱਤੇ ਪੁਲਿਸ ਖੜੀ ਸੀ, ਪੀਸੀਆਰ ਦੀ ਜੋ ਪੁਲਿਸ ਪਾਰਟੀ ਹੈ ਉਸ ਦੇ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਦੋਂ ਨਾਕੇ ਦੇ ਉੱਤੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਬਾਈਕ ਸਵਾਰਾਂ ਦੇ ਕੋਲ ਕੁਝ ਸ਼ੱਕੀ ਸਮਾਨ ਹੋ ਸਕਦਾ ਹੈ, ਤਾਂ ਬਾਈਕ ਸਵਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਸੇ ਦੌਰਾਨ ਇੱਕ ਬਾਈਕ ਸਵਾਰ ਉਥੋਂ ਬਾਈਕ ਭਜਾ ਕੇ ਲੈ ਜਾਂਦਾ, ਜਦੋਂ ਕਿ ਦੂਸਰਾ ਸਾਥੀ ਉਸ ਦਾ ਕਾਬੂ ਕਰ ਲਿਆ ਜਾਂਦਾ ਹੈ, ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਕੋਲੋਂ ਹੈਂਡ ਗ੍ਰਨੇਡ ਬਰਾਮਦ ਹੁੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਭਾਜੜਾਂ ਪੈ ਜਾਂਦੀਆਂ ਨੇ। ਦੱਸ ਦਈਏ ਕਿ ਹਾਈਵੇ ਦੇ ਕੋਲ ਲੁਕੋ ਕੇ ਰੱਖਿਆ ਹੋਇਆ ਸੀ ਇਹ ਹੈਂਡ ਗ੍ਰਨੇਡ, ਜੋ ਮੁਕਤਸਰ ਤੋਂ ਲੁਧਿਆਣੇ ਲਿਆਂਦਾ ਗਿਆ ਸੀ ਔਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਹੋ ਸਕਦੀ ਹੈ। ਤਾਂ ਵੱਡੀਆਂ ਵੱਡੀ ਖਬਰ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਨੇ ਜਿਨ੍ਹਾਂ ਦੇ ਵਿੱਚ ਹੈਂਡ ਗ੍ਰਨੇਡ ਦਾ ਇਸਤੇਮਾਲ ਹੋਇਆ, ਤਾਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਸ਼ਾਇਦ ਲੁਧਿਆਣਾ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਿਤੇ ਹੋਰ ਵੱਡੀ ਵਾਰਦਾਤ ਕਰਨ ਦੀ ਤਿਆਰੀ ਸੀ। ਔਰ ਫਿਲਹਾਲ ਜਦੋਂ ਪੁਲਿਸ ਨੂੰ ਇਹ ਹੈਂਡ ਗ੍ਰਨੇਡ ਬਰਾਮਦ ਹੁੰਦਾ ਹੈ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਹਰ ਵਾਹਨ ਦੀ ਤਲਾਸ਼ੀ ਲਈ ਜਾ ਰਹੀ ਹੈ। ਲਗਾਤਾਰ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਪੂਰੀ ਘੇਰਾਬੰਦੀ ਇਲਾਕੇ ਦੀ ਕੀਤੀ ਗਈ ਹੈ ਔਰ ਉੱਥੇ ਹਰ ਨਿਕਲਣ ਵਾਲੇ ਵਾਹਨ ਦੀ ਤਲਾਸ਼ੀ ਪੁਲਿਸ ਦੇ ਵੱਲੋਂ ਲਈ ਜਾ ਰਹੀ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਹੈ, ਲੁਧਿਆਣਾ ਦੇ ਵਿੱਚ ਪੁਲਿਸ ਨੂੰ ਹੈਂਡ ਗ੍ਰਨੇਡ ਬਰਾਮਦ ਹੋਇਆ, ਵੱਡੀ ਸਫਲਤਾ ਕਹੀ ਜਾ ਸਕਦੀ ਹੈ, ਕਿਉਂਕਿ ਜੇਕਰ ਇਹ ਹੈਂਡ ਗ੍ਰਨੇਡ ਜੋ ਥਾਂ ਉਹਨਾਂ ਦੇ ਵੱਲੋਂ ਮਿੱਥੀ ਗਈ ਸੀ, ਜੇਕਰ ਉੱਥੇ ਤੱਕ ਪਹੁੰਚ ਜਾਂਦਾ ਤਾਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਹੋ ਸਕਦੀ ਸੀ। ਤਾਂ ਲੁਧਿਆਣਾ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਨਰਿੰਦਰ ਮਹਿੰਦਰੂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪਤਾ ਕਰਦੇ ਹਾਂ ਕਿ ਆਖਿਰ ਕਿਸ ਸਮੇਂ ਪੂਰੀ ਘਟਨਾ ਵਾਪਰਦੀ ਹੈ, ਕਿਉਂਕਿ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਰਾਤ ਦੇ ਨਾਕੇ ਦੀਆਂ ਤਸਵੀਰਾਂ। ਤਾਂ ਮਹਿੰਦਰੂ ਜੀ, ਕੀ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ, ਕੀ ਅਪਡੇਟ ਹੈ?
ਦੇਖੋ, ਇਹ ਜਿਹੜੇ ਤਿੰਨ ਦੋਸ਼ੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਇਹਨਾਂ ਦੀ ਪਹਿਚਾਣ ਜਿਹੜੀ ਹੈ ਕੁਲਦੀਪ ਸਿੰਘ ਆ, ਪ੍ਰਵਿੰਦਰ ਸਿੰਘ ਆ, ਰਮਨੀਕ ਸਿੰਘ ਹੋਈ ਆ। ਹਾਲਾਂਕਿ ਦੋ ਫਰਾਰ ਦੱਸੇ ਜਾ ਰਹੇ ਨੇ, ਸ਼ੇਖਰ ਤੇ ਅਜੇ ਜਿਹੜੇ ਨੇ ਦੋ ਫਰਾਰ ਦੱਸੇ ਜਾ ਰਹੇ ਨੇ। ਤੇ ਲੁਧਿਆਣਾ ਜਿਹੜਾ ਦਿੱਲੀ ਹਾਈਵੇ ਹੈਗਾ ਵਾ, ਉੱਥੇ ਇਹ ਜਿਹੜੀ ਆ ਗ੍ਰਨੇਡ ਜਿਹੜਾ ਇਹਨਾਂ ਤੋਂ ਬਰਾਮਦ ਕੀਤਾ ਗਿਆ ਵਾ। ਪੁਲਿਸ ਨੇ ਇਹ ਵੀ ਐਫ ਐਸ ਦੇ ਵਿੱਚ ਲਿਖਿਆ ਕਿ ਇਹ ਜਿਹੜਾ ਵਾ ਗ੍ਰਨੇਡ ਜਿਹੜਾ ਵਾ ਇੱਕ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਬਲਾਸਟ ਕਰਨ ਦੀ ਜਿਹੜੀ ਹੈ ਯੋਜਨਾ ਬਣਾ ਰਹੇ ਸੀ, ਜਾਂ ਇਹਨਾਂ ਨੇ ਖੁਦ ਬਲਾਸਟ ਕਰਨਾ ਸੀ ਜਾਂ ਕਿਸੇ ਵਿਅਕਤੀ ਕੋਲ ਇਹਨਾਂ ਨੇ ਇਹ ਬਲਾਸਟ ਕਰਾਉਣਾ ਸੀ। ਤਾਂ ਮਾਹੌਲ ਖਰਾਬ ਕਰਨ ਦੀ ਜਿਹੜੀ ਆ ਪੰਜਾਬ ਦਾ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀ। ਤਾਂ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਜਿਹੜੀ ਆ ਹੁਣ ਹਾਸਲ ਕਰ ਲਈ ਆ। ਇਹ ਸਾਰੇ ਜਿਹੜੇ ਦੋਸ਼ੀ ਜਿਹੜੇ ਫੜੇ ਗਏ ਨੇ, ਇਹ ਸਾਰੇ I S I Pakistan agency ਦੇ ਸੰਪਰਕ ਦੇ ਵਿੱਚ ਸੀਗੇ। ਤਾਂ ਇਹ ਵੀ ਦੱਸ ਦਿੰਦੇ ਕਿ ਕੱਲ੍ਹ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਲੁਧਿਆਣਾ ਦੇ ਵਿੱਚ ਪਹੁੰਚੇ ਨੇ।
ਹੂੰ
ਉਸ ਤੋਂ ਪਹਿਲਾਂ ਇਹ ਪੁਲਿਸ ਨੇ ਇੱਕ ਵੱਡੀ ਜਿਹੜੀ ਹੈ ਕਾਮਯਾਬੀ ਹਾਸਲ ਕੀਤੀ ਹੈਗੀ ਆ। ਸ਼ਿਵਪੁਰੀ ਚੌਂਕ ਜਿਹੜਾ ਲੁਧਿਆਣਾ ਦਿੱਲੀ ਹਾਈਵੇ ਦੇ ਵਿੱਚ ਪੈਂਦਾ ਵਾ, ਉੱਥੇ ਇਹ ਜਿਹੜੀ ਆ ਪੁਲਿਸ ਨੇ ਗ੍ਰਿਫਤਾਰ ਕਰਕੇ ਇਹਨਾਂ ਤੋਂ ਗ੍ਰਨੇਡ ਜਿਹੜਾ ਬਰਾਮਦ ਕੀਤਾ ਵਾ।
ਜੀ ਨਰਿੰਦਰ ਜੀ, ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਮੁਕਤਸਰ ਸਾਈਡ ਤੋਂ ਇਹ ਲੁਧਿਆਣਾ ਲਿਆਂਦਾ ਗਿਆ ਹੈਂਡ ਗ੍ਰਨੇਡ, ਤਾਂ ਇਸ ਮਾਮਲੇ ਦੇ ਵਿੱਚ ਕੋਈ ਜਾਣਕਾਰੀ?
ਦੇਖੋ, ਪੁਲਿਸ ਇਸ ਮਾਮਲੇ ਦੇ ਵਿੱਚ ਜਲਦ ਜਿਹੜਾ ਵਾ ਖੁਲਾਸਾ ਕਰ ਸਕਦੀ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਸੀਨੀਅਰ ਅਧਿਕਾਰੀ ਜਿਹੜੇ ਨੇ, ਪੁਲਿਸ ਕਮਿਸ਼ਨਰ ਜਿਹੜੇ ਨੇ, ਉਹ ਪ੍ਰੈਸ ਕਾਨਫਰੰਸ ਕਰ ਸਕਦੇ ਨੇ। ਇਹ ਜਿਹੜੇ ਦੋਸ਼ੀ ਜਿਹੜੇ ਪਕੜੇ ਗਏ ਨੇ, ਸਾਰੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਨੇ, ਮੁਕਤਸਰ ਦੇ ਇੱਕ ਪਿੰਡ ਦੇ ਵਿੱਚ ਇਹ ਰਹਿਣ ਵਾਲੇ ਨੇ। ਇਹ ਇਹ ਵੀ ਪਤਾ ਲੱਗਿਆ ਕਿ ਇਹ ਜੇਲ੍ਹ ਦੇ ਇੱਕ ਕੈਦੀ ਦੇ ਸੰਪਰਕ ਦੇ ਵਿੱਚ ਸੀਗੇ, ਜਿਸ ਨੇ ਦੱਸਿਆ ਸੀ ਕਿ ਇਹ ਗ੍ਰਨੇਡ ਕਿੱਥੇ ਪਿਆ ਵਾ। ਉਸ ਦੇ ਕਹਿਣ ਤੇ ਹੀ ਇਹ ਗ੍ਰਨੇਡ ਜਿਹੜਾ ਵਾ ਲੁਧਿਆਣਾ ਦੇ ਵਿੱਚ ਲੈ ਕੇ ਆਏ ਸੀਗੇ। ਪੁਲਿਸ ਹੁਣ ਇਸ ਮਾਮਲੇ ਦੀ ਪੂਰੀ ਛਾਣਬੀਣ ਕਰ ਰਹੀ ਆ।
ਕਿਹਦੇ ਨਾਲ ਇਹ ਸੰਪਰਕ ਦੇ ਵਿੱਚ ਸੀਗੇ, ਕਿਹੜੇ ਕਿਹੜੇ ਜਿਹੜੇ ਇਹਨਾਂ ਤੋਂ ਫੋਨ ਬਰਾਮਦ ਹੋਏ ਨੇ, ਕਿੰਨਾ ਕਿੰਨਾ ਨੂੰ ਇਹਨਾਂ ਨੇ ਕਾਲ ਕੀਤੀਆਂ ਨੇ, ਸਾਰਾ ਡਾਟਾ ਜਿਹੜਾ ਉਹ ਪੁਲਿਸ ਨੇ ਹੁਣ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਪੁਲਿਸ ਦੀਆਂ ਸੀਨੀਅਰ ਟੀਮਾਂ ਜਿਹੜੀਆਂ ਵਾ ਉਹ ਜਾਂਚ ਕਰ ਰਹੀਆਂ ਨੇ। ਕਈ ਏਜੰਸੀਆਂ ਨੂੰ ਜਿਹੜਾ ਵਾ ਇਸ ਦੇ ਬਾਰੇ ਇਤਲਾਹ ਵੀ ਜਿਹੜੀ ਆ ਪੁਲਿਸ ਨੇ ਦੇ ਦਿੱਤੀ ਆ। ਮੈਂ ਇੱਕ ਵਾਰ ਫਿਰ ਦੱਸਦਾ, ਦਿੱਲੀ ਹਾਈਵੇ ਹੈ ਜਿਹੜਾ ਸ਼ਿਵਪੁਰੀ ਚੌਂਕ ਆ, ਉੱਥੇ ਇਹ ਬਰਾਮਦੀ ਹੋਈ ਆ। ਕੱਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ, ਉਹ ਵੀ ਲੁਧਿਆਣਾ ਦੌਰੇ ਤੇ ਨੇ। ਉਸ ਤੋਂ ਪਹਿਲਾਂ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਆ ਹਾਸਲ ਹੋਈ ਹੈਗੀ ਆ।
ਤੇ ਕਿੰਨੀਆਂ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਹੁਣ ਤੱਕ ਹੋ ਚੁੱਕੀਆਂ ਨੇ?
ਦੇਖੋ, ਤਿੰਨ ਗ੍ਰਿਫਤਾਰੀਆਂ ਜਿਨ੍ਹਾਂ ਦੇ ਨਾਮ ਕੁਲਦੀਪ ਸਿੰਘ ਆ, ਪਰਵਿੰਦਰ ਸਿੰਘ ਆ, ਰਮਨੀਕ ਸਿੰਘ, ਇਹ ਮੁਕਤਸਰ ਦੇ ਰਹਿਣ ਵਾਲੇ ਨੇ। ਇਹ ਤਿੰਨ ਗ੍ਰਿਫਤਾਰ ਕੀਤੇ ਨੇ। ਦੋ ਜਿਹੜੇ ਸ਼ੇਖਰ ਸਿੰਘ ਆ ਅਤੇ ਅਜੇ ਆ, ਇਸ ਦੀ ਹਲੇ ਕੀ ਭਾਲ ਜਾਰੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਸਾਰੀ ਛਾਨਬੀਨ ਕਰ ਰਹੀ ਆ, ਰੇਡ ਜਿਹੜੀ ਹੈ ਕੀਤੀ ਜਾ ਰਹੀ ਹੈ। ਇਹਨਾਂ ਦੇ ਘਰਾਂ ਦੇ ਵਿੱਚ ਵੀ ਪੁਲਿਸ ਵੱਲੋਂ ਰੇਡ ਕੀਤੀ ਜਾਵੇਗੀ। ਘਰ ਦੇ ਨਾਲ ਜਿਹੜੇ ਘਰ ਦੇ ਜਿਹੜੇ ਬਾਕੀ ਮੈਂਬਰ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਉਹਨਾਂ ਦਾ ਕੋਈ ਲਿੰਕ ਕਿਸੇ ਦੇ ਨਾਲ ਤਾਂ ਨਹੀਂ ਹੈ। ਹੁਣ ਪੂਰੇ ਮਾਮਲੇ ਜਿਹੜੀ ਪੁਲਿਸ ਛਾਨਬੀਨ ਕਰ ਰਹੀ ਹੈ, ਏਜੰਸੀਆਂ ਨੂੰ ਵੀ ਜਿਹੜਾ ਵਾ ਜਿਹੜੀਆਂ ਵੱਖ-ਵੱਖ ਏਜੰਸੀਆਂ ਪੁਲਿਸ ਉਸ ਦੇ ਵਿੱਚ ਵੀ ਸੰਪਰਕ ਦੇ ਵਿੱਚ ਨੇ, ਉਹਨਾਂ ਨੂੰ ਵੀ ਇਤਲਾਹ ਜਿਹੜੀ ਹੈ ਪੁਲਿਸ ਨੇ ਦਿੱਤੀ ਹੈ।
ਜੀ ਬਿਲਕੁਲ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਮੁਕਤਸਰ ਤੋਂ ਇਹ ਹੈਂਡ ਗ੍ਰਨੇਡ ਲਿਆਂਦਾ ਗਿਆ ਔਰ ਜੇਲ੍ਹ ਦੇ ਵਿੱਚ ਇੱਕ ਕੈਦੀ ਦੇ ਸੰਪਰਕ ਦੇ ਵਿੱਚ ਆਏ ਸੀ ਇਹ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇਹ ਹੈਂਡ ਗ੍ਰਨੇਡ ਉਸ ਦੀ ਨਿਸ਼ਾਨਦੇਹੀ ਦੇ ਉੱਤੇ ਮੁਕਤਸਰ ਹਾਈਵੇ ਤੋਂ ਚੁੱਕਿਆ ਜਾਂਦਾ, ਕਿਉਂਕਿ ਉੱਥੇ ਲੁਕੋ ਕੇ ਰੱਖਿਆ ਗਿਆ ਸੀ, ਔਰ ਉਸ ਤੋਂ ਬਾਅਦ ਇਹ ਲੁਧਿਆਣਾ ਲਿਆਂਦਾ ਜਾਂਦਾ ਹੈ। ਔਰ ਲੁਧਿਆਣਾ ਦੇ ਵਿੱਚ ਕੱਲ ਕਿਉਂਕਿ ਸੀਐਮ ਭਗਵੰਤ ਮਾਨ ਹੁਣਾਂ ਦਾ ਦੌਰਾ ਹੈ, ਤਾਂ ਉਸ ਤੋਂ ਪਹਿਲਾਂ ਇਹ ਪੁਲਿਸ ਦੀ ਵੱਡੀ ਕਾਮਯਾਬੀ ਕਹੀ ਜਾ ਸਕਦੀ ਹੈ ਕਿ ਇਸ ਤਰੀਕੇ ਦੀ ਕਿਸੇ ਵਾਰਦਾਤ ਨੂੰ ਹੋਣ ਤੋਂ ਪਹਿਲਾਂ ਹੀ ਰੋਕ ਦਿੱਤਾ ਗਿਆ ਔਰ ਹੈਂਡ ਗ੍ਰਨੇਡ ਬਰਾਮਦ ਕਰ ਲਿਆ ਗਿਆ। ਪਰ ਫਿਲਹਾਲ ਲੁਧਿਆਣਾ ਦੇ ਵਿੱਚ ਸਖਤੀ ਵਧਾ ਦਿੱਤੀ ਗਈ ਹੈ, ਪੁਲਿਸ ਦੇ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ, ਥਾਂ ਥਾਂ ਤੇ ਨਾਕੇ ਲਗਾ ਦਿੱਤੇ ਗਏ ਨੇ, ਕਿਉਂਕਿ ਇਹ ਵੱਡੀ ਖਬਰ ਹੈ, ਹੈਂਡ ਗ੍ਰਨੇਡ ਬਰਾਮਦ ਹੋਇਆ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ। ਤਾਂ ਦੱਸ ਦਈਏ ਕਿ ਮੁਕਤਸਰ ਦੇ ਰਹਿਣ ਵਾਲਾ ਕੁਲਦੀਪ ਸਿੰਘ, ਜਿਸ ਦੀ ਗ੍ਰਿਫਤਾਰੀ ਹੋਈ ਹੈ, ਦੋ ਹੋਰ ਸਾਥੀਆਂ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਹੈ। ਫਿਲਹਾਲ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਉੱਚ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਸੀਆਈਏ ਸਟਾਫ ਦੇ ਅੰਦਰ ਡੇਰਾ ਜਮਾ ਕੇ ਰੱਖਿਆ ਗਿਆ, ਉਹਨਾਂ ਦੇ ਵੱਲੋਂ ਲਗਾਤਾਰ ਇਹ ਜਾਂਚ ਕੀਤੀ ਜਾ ਰਹੀ ਹੈ।